ਦੱਖਣ ਜਾਂ ਦੇਸ਼ ਦੇ ਹੋਰ ਭਾਗਾਂ 'ਚ ਗੁਰਧਾਮਾਂ ਦੀ ਯਾਤਰਾ ਵੇਲੇ ਸ਼ਰਧਾਲੂਆਂ ਨੂੰ ਰੇਲਵੇ ਸਫ਼ਰ 'ਚ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ? ਕਹਿਣ ਦਾ ਭਾਵ ਕਿ ਕਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਸ਼ਰਧਾਲੂ ਗੁਜ਼ਰ ਰਹੇ ਨੇ ਇੰਨੀ ਦਿਨੀ, ਅਤੇ ਇਹਨਾਂ ਮੁਸ਼ਕਲਾਂ ਦਾ ਹੱਲ ਕੀ ਹੈ? ਇਸ ਮਾਮਲੇ ਸੰਬੰਧੀ ਚਰਚਾ ਵਾਸਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿੱਖ ਚਿੰਤਕ ਸੁਖਜੀਤ ਸਿੰਘ ਬਗੌਰਾ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਬਗੌਰਾ ਸਾਹਿਬ ਤੁਹਾਡਾ welcome, ਸਵਾਗਤ।
ਧੰਨਵਾਦ ਬਹੁਤ ਬਹੁਤ ਭਿੰਡਰ ਸਾਹਿਬ ਜੀ।
ਬਗੌਰਾ ਸਾਹਿਬ, ਤੁਸੀਂ ਅਕਸਰ ਹੀ ਸ੍ਰੀ ਹਜ਼ੂਰ ਸਾਹਿਬ ਨਤਮਸਤਕ ਹੋਣ ਜਾਂਦੇ ਰਹਿੰਦੇ ਹੋ ਤੇ ਤੁਹਾਡੇ ਕੋਲ ਇਹ ਵੱਡਾ ਤਜਰਬਾ ਹੈ ਰੇਲਵੇ ਸਫ਼ਰ ਦਾ। ਤੁਸੀਂ ਪਹਿਲਾਂ ਵੀ ਕਈ ਵਾਰ ਇਸ ਮਾਮਲੇ ਦੇ ਵਿੱਚ ਰੇਲਵੇ ਸਫ਼ਰ ਦੌਰਾਨ ਸਿੱਖ ਸੰਗਤਾਂ ਨੂੰ ਖਾਸ ਕਰਕੇ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਦੱਖਣ ਵੱਲ ਜਾਂ ਦੱਖਣ ਪੂਰਬ ਵੱਲ, ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਤੱਕ ਜਿਹੜਾ ਨਤਮਸਤਕ ਹੋਣ ਜਾਂਦੀ ਸੰਗਤ ਤੇ ਸ੍ਰੀ ਪਟਨਾ ਸਾਹਿਬ ਵੱਲ ਜਾਂਦੀ ਸੰਗਤ ਰੇਲਵੇ ਸਫ਼ਰ ਦੇ ਵਿੱਚ, ਮੋਟੇ ਤੌਰ ਤੇ ਦੱਸਿਓ ਕਿ ਕਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਜਿਹੜੇ ਸ਼ਰਧਾਲੂ ਗੁਜ਼ਰ ਰਹੇ ਨੇ, ਉਹ ਮੁਸ਼ਕਲਾਂ ਕਿਹੜੀਆਂ ਨੇ ਮੋਟੇ ਤੌਰ ਤੇ ਜਿਹੜੀਆਂ ਨੇ?
ਜੀ।
ਜੀ।
ਨੰਬਰ 1 ਤਾਂ ਜੀ ਭਿੰਡਰ ਸਾਹਿਬ ਜੀ, ਮੈਂ ਤੁਹਾਨੂੰ ਬੇਨਤੀ ਕਰਦਿਆਂ ਐਜ਼ ਏ ਚੈਨਲ ਤੁਹਾਡੇ, ਇਹ ਅਸੀਂ ਪ੍ਰਸ਼ਾਸਨ ਤੋਂ ਬਹੁਤ ਚਿਰ ਦੀ ਕੇਂਦਰ ਸਰਕਾਰ ਤੋਂ ਮੰਗ ਰੱਖੀ ਹੈ ਵੀ ਜਿਹੜੀ ਟਿਕਟ ਹੈ ਘੱਟੋ ਘੱਟ ਜਦੋਂ ਫਰਜ਼ ਕਰੋ ਤੁਸੀਂ ਵੀ ਆਪਾਂ ਜਾਂ ਆਪਾਂ ਪਟਿਆਲੇ ਤੋਂ ਚੱਲਣਾ ਹੈਗਾ, ਉਹਦੀ 2 ਤੋਂ 3 ਮਹੀਨੇ ਦੇ ਵਿੱਚ ਨੰਬਰ ਆਉਂਦਾ ਹੈਗਾ, ਸੀਟ ਨੰਬਰ।
ਜੀ। ਜੀ। ਅੱਛਾ, ਜਦੋਂ ਕਿਸੇ ਸ਼ਰਧਾਲੂ ਨੇ ਆਪਣਾ ਪਲਾਨ ਬਣਾਇਆ ਤਾਂ ਉਹਨੂੰ 2-3 ਮਹੀਨੇ ਇੰਤਜ਼ਾਰ ਕਰਨਾ ਪੈ ਰਿਹਾ ਹੁਣ ਸ੍ਰੀ ਹਜ਼ੂਰ ਸਾਹਿਬ ਜਾਣ ਵਾਸਤੇ।
ਉਹ ਹਾਂ, ਇੰਤਜ਼ਾਰ ਕਰਨਾ ਪਏਗਾ ਹਜ਼ੂਰ ਸਾਹਿਬ ਜਾਣ ਵਾਸਤੇ ਤੇ ਪਟਨਾ ਸਾਹਿਬ ਜਾਣ ਵਾਸਤੇ।
ਜੀ ਜੀ।
ਇਸ ਤੋਂ ਉਪਰੰਤ ਫਿਰ ਜੇ ਕੋਈ ਲੈਂਦਾ ਤਾਂ ਜਾਂ ਫਿਰ ਤਤਕਾਲ ਟਿਕਟ ਜੇ ਲੈਣੀ ਹੈ ਤਾਂ ਉਹਨੂੰ 385 ਰੁਪਏ ਹਜ਼ੂਰ ਸਾਹਿਬ ਤੱਕ ਫਾਲਤੂ ਦੇਣੇ ਪੈਣਗੇ ਤਤਕਾਲ ਦੇ।
ਤਤਕਾਲ ਦੇ ਕਹਿੰਦਾ ਭਾਵ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਇਹ ਸਫ਼ਰ ਦੇ ਵਿੱਚ 350?
ਤੇ ਤਤਕਾਲ ਦੇ ਸਲੀਪਰ ਦੀ ਲਓਗੇ ਤਾਂ 150 ਰੁਪਇਆ ਵੱਧ ਲੱਗੂਗਾ, ਜੇ ਤਤਕਾਲ ਦੀ ਲਵਾਂਗੇ ਤਾਂ 385 ਰੁਪਏ ਵੱਧ ਪੈਣਗੇ।
ਹਾਂ।
ਜਿੰਨੀ ਫੈਸਿਲਿਟੀਆਂ ਅੱਗੇ ਵਧਾਓਗੇ ਉਨੇ ਪੈਸੇ ਵੱਧ ਪਈ ਜਾਣਗੇ।
ਅੱਛਾ ਜੀ, ਏਸੀ ਦਾ ਸਪੈਸ਼ਲ ਏਸੀ ਸਾਰਾ ਕੁਛ ਅੱਗੇ ਉਸ ਹਿਸਾਬ ਨਾਲ ਵਧੀ ਜਾਏਗਾ। ਜੀ ਜੀ।
ਜੀ ਜੀ, ਹਾਂਜੀ ਹਾਂਜੀ।
ਹੂੰ
ਇਸ ਦੇ ਵਿੱਚ ਅਸੀਂ ਇੱਕ ਸਭ ਤੋਂ ਵੱਡੀ ਮੰਗ ਰੱਖੀ ਹੈ ਕਿ ਅਸੀਂ ਹੁਣ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਗੁਰਦੁਆਰਾ ਸ੍ਰੀ ਲੰਗਰ ਸਾਹਿਬ, ਸੰਤ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਔਰ ਜਿੰਨੇ Punjab ਦੇ ਘੱਟੋ ਘੱਟ 3 ਤੋਂ 4 ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਰਾਹੀਂ ਅਸੀਂ ਬਹੁਤ ਚਿਰ ਤੋਂ ਇਹ ਮੰਗ ਰੱਖੀ ਹੈ ਵੀ ਅੰਮ੍ਰਿਤਸਰ ਨੂੰ ਤੋਂ ਇੱਕ ਟਾਈਮ ਜਿਹੜਾ ਹੈਗਾ ਉਹ ਹਜ਼ੂਰ ਸਾਹਿਬ ਨੂੰ ਹੋਰ ਚਲਾਇਆ ਜਾਵੇ।
ਹੂੰ। ਜੀ। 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 ਹੂੰ ਹੂੰ
ਜਿਵੇਂ ਕਿ ਇੱਕ 5:30 ਵਜੇ ਸੱਚਖੰਡ ਐਕਸਪ੍ਰੈਸ ਟ੍ਰੇਨ ਜਿਹਦਾ ਨੰਬਰ ਹੈਗਾ 12716,
ਹੂੰ ਜੀ।
12716,
ਹੂੰ।
ਤੇ ਇਧਰੋਂ ਆਉਣ ਦਾ ਨੰਬਰ ਹੈਗਾ 12715, ਵੀ ਇਹਦੀ ਤਰਜ਼ ਤੇ ਇੱਕ ਟ੍ਰੇਨ ਜਿਹੜੀ ਹੈਗੀ ਵੀ ਸ਼ਾਮ ਨੂੰ ਚੱਲੇ
ਕਹਿਣ ਦਾ ਭਾਵ ਕਿ ਸ਼ਰਧਾਲੂਆਂ ਦੀ ਗਿਣਤੀ ਵੱਧ ਹੈ ਅਤੇ ਜੇਕਰ ਇਹ ਸ਼ਰਧਾਲੂਆਂ ਦੀ ਪੂਰਤੀ ਲਈ ਇੱਕ ਜਾਣੀ ਕਿ ਸਹੂਲਤ ਇੱਕ ਟ੍ਰੇਨ ਦੀ ਹੋਰ ਐਕਸਟਰਾ ਵੱਧ ਵਧਾਈ ਜਾਵੇ।
ਵੱਧ।
ਜੀ।
ਇਸ ਤੋਂ ਉਪਰੰਤ ਇੱਕ ਮੰਗ ਸਾਡੀ ਸਭ ਤੋਂ ਇਹ ਹੈ ਵੱਡੀ ਕਿ ਜਿਹੜੀ ਤਖਤ ਹਰਮੰਦਰ ਜੀ ਪਟਨਾ ਸਾਹਿਬ ਨੂੰ ਟ੍ਰੇਨਾਂ ਚੱਲਦੀਆਂ ਨੇ, ਉਹ ਸਿਰਫ ਸਾਡੇ ਰਾਜਪੁਰੇ ਜਾਂ ਮੇਨ 2 ਟਾਈਮ ਨੇ,
ਹੂੰ। ਜੀ। ਹੂੰ।
ਤੇ ਤੀਜਾ ਇੱਕ ਗੁਰਮੁਖੀ ਐਕਸਪ੍ਰੈਸ ਟ੍ਰੇਨ ਹੈ, ਉਹਨਾਂ ਦਾ ਜਿਹੜਾ ਰੂਟ ਹੈਗਾ ਉਹ ਵਾਇਆ ਰਾਜਪੁਰਾ ਹੈਗਾ।
ਜੀ।
ਅਕਾਲ ਤਖਤ ਟ੍ਰੇਨ ਹੈਗੀ ਉਹ ਅੰਮ੍ਰਿਤਸਰ ਤੋਂ ਚੱਲਦੀ ਹੈਗੀ, ਉਹ ਵਾਇਆ ਰਾਜਪੁਰਾ।
ਹਾਂ ਜੀ।
ਤੇ ਸਭ ਤੋਂ ਸ਼ਰਧਾਲੂਆਂ ਦੀ ਮੰਗ ਇਹ ਹੈਗੀ ਵੀ ਅਕਾਲ ਤਖਤ ਟ੍ਰੇਨ ਜਿਹੜੀ ਹੈਗੀ ਇਹਨੂੰ ਰੈਗੂਲਰ ਕੀਤਾ ਜਾਵੇ ਤੇ ਇਹਦੀ ਜਿਹੜੀ ਸਟਾਪੇਜ ਹੈਗਾ ਇਹ ਸਰਹੰਦ ਰੁਕ ਕੇ ਘੱਟੋ ਘੱਟ 10 ਮਿੰਟ ਇਹ ਸਰਹੰਦ ਲਾਉਂਦੀ ਹੈ, ਤੇ ਇਹਨੂੰ ਅਸੀਂ ਮੰਗ ਰੱਖੀ ਹੈ ਵੀ ਇਹਨੂੰ ਰਾਜਪੁਰਾ ਵੀ ਘੱਟੋ ਘੱਟ 3-4 ਮਿੰਟ ਦਾ ਸਟਾਪੇਜ ਦਿੱਤਾ ਜਾਵੇ।
ਜੀ। ਜੀ। ਜੀ।
ਜਾਂ ਕਿ ਇਹਦੇ ਵਿੱਚ ਬਹੁਤ ਔਖਾ ਹੁੰਦਾ ਹੈ ਕਿ ਜਾਂ ਤਾਂ ਫਿਰ ਸਰਹੰਦ ਤੋਂ ਜਾ ਕੇ ਚੜ੍ਹੋ ਤੇ ਜਾਂ ਫਿਰ ਅੰਬਾਲਾ ਕੈਂਟ ਤੋਂ ਜਾ ਕੇ ਚੜ੍ਹਨਾ ਪੈਂਦਾ।
ਜੀ। ਹੂੰ। ਹੂੰ।
ਇਹ ਵੀ ਬਹੁਤ ਸਾਡੀ ਮੰਗ ਸੀ, ਬੜੀ ਜ਼ਰੂਰੀ ਹੈ। ਤੇ ਇਸ ਤੋਂ ਉਪਰੰਤ ਇੱਕ ਸਭ ਤੋਂ ਵੱਡੀ ਮੰਗ ਜਿਹੜੀ ਆ ਰਹੀ ਵੀ ਜਿਹੜੀ ਇਹ ਟਾਈਮ ਟੇਬਲ ਤੋਂ ਬਹੁਤ ਲੇਟ ਚੱਲਦੀਆਂ ਨੇ ਗੱਡੀਆਂ, ਤੇ ਇਸ ਦੇ ਵਿੱਚ ਕੁਛ ਕਮੀਆਂ ਆਉਂਦੀਆਂ ਨੇ ਕਿ ਅਸੀਂ ਹੁਣ ਸੱਚਖੰਡ ਟ੍ਰੇਨ ਦੇ ਵਿੱਚ ਹਮੇਸ਼ਾ ਸਫ਼ਰ ਕਰੀਏ ਤਾਂ ਇਹਦੇ ਰੈਕ ਜਿਹੜੇ ਨੇ ਬਹੁਤ ਪੁਰਾਣੇ ਹੋ ਚੁੱਕੇ ਨੇ, ਵਿੱਚ ਜਾਨਵਰ ਵੀ ਇਹਦੇ ਵਿੱਚ ਹੁੰਦੇ ਨੇ।
ਅੱਛਾ ਜੀ। ਹੂੰ।
ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਪ੍ਰਸ਼ਾਸਨ ਨੂੰ ਵੀ ਤੁਸੀਂ ਕਮ ਸੇ ਕਮ ਇਹਦੇ ਜਿਹੜੇ ਰੈਕ ਬਦਲ ਕੇ ਨਵੇਂ ਲਾਏ ਜਾਣ।
ਅੱਛਾ ਜੀ।
ਸਾਡੀ ਮੰਗ ਹੈ ਵੀ ਤੁਸੀਂ ਜਿੱਥੇ ਵੰਦੇ ਭਾਰਤ ਟ੍ਰੇਨਾਂ ਚਲਾ ਰਹੇ ਹੋ ਤੇ ਇੱਕ Takht Sahib ਨੂੰ ਜਿਹੜੀਆਂ ਜਾ ਰਹੀਆਂ ਟ੍ਰੇਨਾਂ ਇਹਨਾਂ ਦੇ ਰੈਕ ਬਦਲ ਕੇ ਇਹ ਰੈਕ ਜਿਹੜੇ ਨਵੇਂ ਲਾਏ ਜਾਣ। ਇਹ ਸਾਡੀ ਸਭ ਤੋਂ ਪਹਿਲੀ ਮੰਗ ਹੈ।
ਹੂੰ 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 ਹੂੰ। ਜੀ।
ਬਾਕੀ ਜਿਹੜਾ ਸਭ ਤੋਂ ਹੋਰ ਗੱਲ ਆ ਗਈ ਕਿ ਇੱਕ ਸੀਨੀਅਰ ਸਿਟੀਜ਼ਨ ਦੇ ਵਿੱਚ ਇੱਕ ਬਜਟ ਦੇ ਵਿੱਚ ਕੋਟਾ ਰੱਖਿਆ ਹੈਗਾ। ਫਰਜ਼ ਕਰੋ ਮੇਰੀ ਉਮਰ 60 ਸਾਲ ਹੈ
ਜੀ।
ਤੇ 60 ਸਾਲ ਤੋਂ ਉੱਪਰਲੇ ਨੂੰ ਕੰਪਨਸੇਸ਼ਨ ਹੈਗੀ 45% ਲੈਸ।
ਜੀ।
ਜੇ ਹੁਣ ਮੈਂ ਰਾਜਪੁਰੇ ਤੋਂ ਚੜ੍ਹਨਾ ਤੇ ਮੇਰੀ 1000 ਦੀ ਟਿਕਟ ਬਣਨੀ ਚਾਹੀਦੀ ਸੀ, ਜਦ ਕਿ ਮੇਰੀ 2000 ਰੁਪਇਆ ਦੇਣਾ ਪੈ ਰਿਹਾ ਮੈਨੂੰ।
ਕਹਿਣ ਦਾ ਭਾਵ ਕਿ ਉਹ ਹੁਣ ਸਹੂਲਤ ਹੈ ਨਹੀਂ ਸੀਨੀਅਰ ਸਿਟੀਜ਼ਨ ਦੀ?
ਉਹ ਸੀਨੀਅਰ ਸਿਟੀਜ਼ਨ ਦੇ ਵਿੱਚ ਇਹਨਾਂ ਨੇ ਕਰੋਨਾ ਤੋਂ ਬਾਅਦ ਜਦੋਂ ਟਾਈਮ ਚਾਲੂ ਕੀਤੇ ਨੇ, ਉਸ ਤੋਂ ਬਾਅਦ ਇਹਨਾਂ ਨੇ ਮਤਲਬ ਉਹ ਕੰਪਨਸੇਸ਼ਨ ਨਹੀਂ ਦਿੱਤੀ ਹੈਗੀ,
ਅੱਛਾ, ਕਰੋਨਾ ਤੋਂ ਬਾਅਦ ਉਹ ਬਿਲਕੁਲ ਬੰਦ ਕਰ ਦਿੱਤੀ, ਮਤਲਬ ਦੁਬਾਰਾ ਇਹ ਬਹਾਲ ਨਹੀਂ ਹੋਈ ਉਹ ਸਹੂਲਤ।
ਬੰਦ ਕੀਤੀ ਹੈਗੀ। ਹਾਂਜੀ, ਇਹ ਸੀਟਾਂ 6 ਸੀਟਾਂ ਦੇ ਬਜਾਏ ਸਾਡੇ ਕੋਲੋਂ 3 ਸੀਟਾਂ ਦਾ ਕਿਰਾਇਆ ਜਿਹੜਾ ਹੈਗਾ 6 ਸੀਟਾਂ ਦਾ ਕਿਰਾਇਆ ਲੈ ਰਹੇ ਨੇ 3 ਬੰਦਿਆਂ ਦੇ ਥਰੂ, ਉਹੀ ਚੱਲ ਰਿਹਾ।
ਉਹ ਕਿਵੇਂ ਜੀ?
ਉਹ ਇਸ ਤਰ੍ਹਾਂ ਹੈਗਾ ਵੀ ਪਹਿਲਾਂ ਕਰੋਨਾ ਦੇ ਟਾਈਮ ਵੀ ਸਵਾਰੀ ਘੱਟ ਬਿਠਾਉਣੀ ਹੈ, ਜਿਹੜੀਆਂ 6 ਸੀਟਾਂ ਨੇ ਉਹਦੇ ਤੇ 3 ਸਵਾਰੀਆਂ ਬਹਿਣਗੀਆਂ, ਇੱਕ ਉੱਪਰ, ਇੱਕ ਥੱਲੇ, ਇੱਕ ਸੈਂਟਰ 'ਚ।
ਹਾਂ। ਜੀ।
ਉਹ ਤਿੰਨਾਂ ਹੀ ਚੱਲਿਆ ਆ ਰਿਹਾ ਵੀ 3 ਸਵਾਰੀਆਂ ਬੈਠੀਆਂ ਨੇ, ਯਾਨੀ ਕਿ ਇਹ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ 3 ਉੱਧਰ ਬਹਿ ਗਈਆਂ, 3 ਉੱਧਰ ਬਹਿ ਗਈਆਂ, 6 ਸਵਾਰੀਆਂ ਹੋ ਗਈਆਂ ਜੀ।
ਹਾਂ ਹਾਂ।
ਤੇ ਦੂਜੇ ਪਾਸੇ ਇੱਕ ਗਿਣੀ ਇਹਨਾਂ ਨੇ, ਉੱਧਰ 2 ਸੀਟਾਂ ਹੁੰਦੀਆਂ ਨੇ ਜੀ, ਉਹਦੀ ਵੀ ਇੱਕ ਗਿਣ ਰਹੇ ਨੇ ਇਹ, ਜਦ ਕਿ ਉੱਧਰ ਵੀ 2 ਸਵਾਰੀਆਂ ਹੋ ਗਈਆਂ।
ਹੂੰ
8 ਸਵਾਰੀਆਂ ਦਾ ਕਿਰਾਇਆ ਇਹ ਲੈ ਰਹੇ ਨੇ ਮੰਨ ਕੇ 5, 1, 3 ਤੇ 1
ਹੂੰ। ਜੀ।
2।
ਜੀ। ਓਕੇ, ਕਹਿਣ ਦਾ ਭਾਵ ਕਿ ਇਹਦੇ ਵਿੱਚ ਵੀ ਅਲਜਬਰੇ ਪੱਖੋਂ ਵੀ ਗੜਬੜ ਹੈ।
ਇਹ ਗੜਬੜ ਹੈ ਬਿਲਕੁਲ ਪੱਕੀ, ਬਹੁਤ ਵੱਡੀ ਗੜਬੜ। ਨਾਲੇ ਬਜਟ ਦੇ ਵਿੱਚ ਰੱਖਿਆ ਹੋਇਆ ਕੋਟਾ ਜੀ, ਇਹ ਬਜਟ ਦੇ ਵਿੱਚ ਕੋਟਾ ਰੱਖਿਆ ਹੈਗਾ।
ਹਾਂ। ਓਕੇ ਓਕੇ ਓਕੇ, ਇਹ ਫਿਰ ਕੀ ਕਾਰਨ ਹੈ ਕਿ ਇਹ ਸਾਰਾ ਜਿਹੜਾ ਕੋਟਾ ਰੱਖਿਆ ਹੋਇਆ ਹੈ ਇਹ ਬਹਾਲ ਹੀ ਨਹੀਂ ਹੋ ਰਿਹਾ, ਇੰਪਲੀਮੈਂਟ ਨਹੀਂ ਹੋ ਰਿਹਾ?
ਇਹ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਜੀ, ਜਿਹੜੀਆਂ 3 6 3 ਸੀਟਾਂ ਇੱਧਰ ਨੇ, 3 ਉੱਧਰ ਨੇ ਖਾਨੇ ਦੇ ਵਿੱਚ ਤੇ 2 ਸਾਹਮਣੇ ਨੇ, 8।
ਹੂੰ।
ਇਹ ਲੈ ਰਹੇ ਨੇ 3 ਤੇ 1, ਸਿਰਫ 1, 1 2
ਚਾਰ। ਹੂੰ।
ਤੇ 3 ਉਧਰੋਂ ਤੇ 3 ਉਧਰੋਂ ਤੇ ਇੱਕ ਇੱਧਰੋਂ, 4 ਸੀਟਾਂ ਦਾ ਕਿਰਾਇਆ, ਯਾਨੀ ਕਿ 8 ਡਬਲ ਕਿਰਾਇਆ ਲੈ ਰਹੇ ਨੇ ਇਹ।
ਹਾਂ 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 ਹਾਂ, ਜੀ ਜੀ ਜੀ।
ਇੱਕ ਇੱਧਰ ਹੋ ਗਿਆ, 3 ਉਧਰ ਹੋ ਗਏ
ਤੇ ਇਹ ਕੀ ਕਾਰਨ ਹੈ ਕਿ ਜਦੋਂ ਤੁਸੀਂ ਕਹਿ ਰਹੇ ਹੋ ਵੀ ਕਿ ਸਮੇਂ-ਸਮੇਂ ਇਹ ਮਾਮਲਾ ਕੇਂਦਰ ਸਰਕਾਰ ਨਾਲ ਜਾਂ ਰੇਲਵੇ ਮੰਤਰੀ ਨਾਲ ਉਠਾਇਆ ਵੀ ਜਾ ਰਿਹਾ, ਚਿੱਠੀ ਪੱਤਰ ਤੁਸੀਂ ਕਰ ਰਹੇ ਹੋ, ਹੋ ਵੀ ਰਿਹਾ, ਤੇ ਫਿਰ ਇਹਦੇ ਤੇ ਗੌਰ ਕਿਉਂ ਨਹੀਂ ਹੋ ਰਹੀ?
ਜੀ।
ਕੀ ਸਮਝਦੇ ਹੋ ਤੁਸੀਂ?
ਇਹ ਤਾਂ ਮਤਲਬ ਸਾਨੂੰ ਤਾਂ ਇੱਥੋਂ ਤੱਕ ਸ਼ੱਕ ਲੱਗ ਰਿਹਾ ਵੀ ਜਿਵੇਂ ਹੋਰਨਾਂ ਪਾਸੇ ਨੂੰ ਟ੍ਰੇਨਾਂ ਜਿਹੜੀਆਂ ਚੱਲ ਰਹੀਆਂ ਨੇ, ਇਹ ਵੰਦੇ ਭਾਰਤ ਚਲਾ ਰਹੇ ਨੇ, ਆ ਹੋਰ ਕਿਸੇ ਪਾਸੇ ਨੂੰ।
ਹੂੰ
ਇੱਕ ਹੋਰ ਬੜੀ ਵੱਡੀ ਮੰਗ ਆਈ ਹੈ, ਇੱਕ ਟ੍ਰੇਨ ਦਾ ਮੈਨੂੰ ਨਾਮ ਭੁੱਲ ਗਿਆ ਹੈਗਾ, ਉਹਦਾ ਕਿਰਾਇਆ ਕੁੱਲ ਏਸੀ ਦਾ 1200 ਰੁਪਇਆ ਹੈ।
ਹੂੰ ਜੀ।
ਉਹ ਇਹਨਾਂ ਦੇ ਪਤਾ ਨਹੀਂ ਇਸ ਧਰਮ ਰਾਮ ਮੰਦਿਰ ਵੱਲ ਪਤਾ ਨੀ ਕਿਹੜੇ ਪਾਸੇ ਨੂੰ ਜਾਂਦੀ ਹੈਗੀ ਹੈ।
ਹੂੰ
ਜਦ ਕਿ ਜਿਹੜੀਆਂ ਤਖਤ ਵਾਲੀਆਂ ਟ੍ਰੇਨਾਂ ਨੇ, ਇਹਨਾਂ ਨੂੰ ਤਾਂ ਬਿਲਕੁਲ ਜਾਣਬੁੱਝ ਕੇ ਸਾਡੀ ਇੱਥੋਂ ਤੱਕ ਸ਼ੱਕ ਹੈ ਵੀ ਇਹ ਜਿਹੜੀ ਸੈਂਟਰ ਗੌਰਮੈਂਟ ਹੈ ਇਹ ਇਗਨੋਰ ਕਰ ਰਹੀ ਹੈ, ਵੀ ਜਿਹੜੀ ਸੰਗਤਾਂ ਨੂੰ ਪਰੇਸ਼ਾਨ ਕਰ ਰਹੀ ਹੈ। ਸਾਡੀ ਤਾਂ ਇਹੀ ਸਾਡੇ ਮਨ ਤੇ ਸ਼ੱਕ ਜਾ ਰਿਹਾ
ਹੂੰ।
ਵੀ ਜਿਵੇਂ ਸੰਗਤਾਂ ਦੀ ਜਿਹੜੀ।
ਤੇ ਇਹ ਬਗੌਰਾ ਸਾਹਿਬ, ਤੁਸੀਂ ਦੱਸ ਰਹੇ ਸੀ ਆ ਰੂਟ ਜਿਹੜਾ ਚੰਡੀਗੜ੍ਹ ਵਾਲਾ ਤੇ ਰਾਜਪੁਰਾ ਸਰਹੰਦ ਵਾਇਆ ਅੰਬਾਲਾ ਜਿਹੜਾ ਇੱਧਰ ਨੂੰ ਜਾਂਦਾ ਹੈ ਨਾ, ਤਖਤਾਂ ਨੂੰ ਜਾਂਦੀਆਂ ਗੱਡੀਆਂ, ਤੇ ਇੱਕ ਦੂਜੇ ਬੰਨੇ ਹੀ ਹੈ Punjab ਦੀ ਸਾਈਡ, ਜਿਵੇਂ ਫਿਰੋਜ਼ਪੁਰ ਸਾਈਡ, ਬਠਿੰਡਾ ਸਾਈਡ, ਉੱਧਰ ਕਿਵੇਂ ਲੱਗਦਾ ਤੁਹਾਨੂੰ, ਕੀ ਉੱਧਰ ਕਮੀਆਂ?
ਜੀ। ਉਧਰ ਦੀ ਵੀ ਮੰਗ ਸਾਡੀ, ਅਸੀਂ ਸਾਰਾ ਮੰਗ ਵਿੱਚ ਪਾਇਆ ਵੀ ਮੰਗ ਗੰਗਾ ਨਗਰ ਤੋਂ ਵਾਇਆ ਬਠਿੰਡਾ ਧੂਰੀ ਹੋ ਕੇ ਜਾਖਲ, ਸੰਗਰੂਰ ਜਾਖਲ ਨੂੰ ਤੇ ਆ ਕੇ ਜਾਂਦੀ ਚੱਲਦੀ ਹੈ ਟ੍ਰੇਨ, ਉਹ ਕੁੱਲ 3 ਟਾਈਮ ਨੇ।
ਜੀ। ਹਾਂ ਹਾਂ ਜੀ।
ਅਸੀਂ ਉਹਦੀ ਵੀ ਮੰਗ ਰੱਖੀ ਹੈ ਵੀ ਉਹਦੇ ਘੱਟੋ ਘੱਟ ਤੁਸੀਂ ਇੱਕ ਹਫ਼ਤਾਵਾਰੀ ਪੂਰਾ ਚਲਾਓ ਉਹਨਾਂ ਨੂੰ, ਤੇ 2 ਟਾਈਮ ਜਿਹੜੇ ਨੇ ਉਹ ਵਾਇਆ ਪਟਿਆਲਾ ਕੀਤੇ ਜਾਣ, ਰਾਜਪੁਰਾ ਹੋ ਕੇ ਇਸ ਲਾਈਨ ਨੂੰ, ਕਿ ਜਿਹੜੀ ਪਟਿਆਲੇ ਦੀ ਸੰਗਤ ਹੈ ਉਹ ਵੀ ਮਤਲਬ ਆਨੰਦ ਮਾਣ ਸਕੇ।
ਹੂੰ ਹੂੰ ਜੀ ਜੀ। ਹੂੰ
ਸਿਰਫ ਪਟਿਆਲੇ ਤੋਂ ਇੱਕੋ ਟ੍ਰੇਨ ਚੱਲਦੀ ਹੈ ਜੰਮੂ ਤਵੀ,
ਜੀ।
ਉਹ ਲੁਧਿਆਣਾ ਤੋਂ ਆ ਕੇ ਮਲੇਰਕੋਟਲਾ ਨੂੰ ਹੋ ਕੇ ਧੂਰੀ ਵੱਲ ਨੂੰ ਆਉਂਦੀ ਹੈ। ਸਾਡੀ ਇਹ ਵੀ ਮੰਗ ਹੈ ਵੀ ਜਿਹੜੀ ਜੰਮੂ ਤਵੀ ਹੈ ਇਹਦੇ ਵੀ ਜੇ ਹਫ਼ਤਾ ਨਹੀਂ ਤਾਂ 2 ਟਾਈਮ ਕੀਤੇ ਜਾਣ।
ਹਾਂ ਜੀ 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 ਜੀ।
ਇਹ ਵੀ ਬਹੁਤ ਸਾਡੀ ਪੁਰਜ਼ੋਰ ਮੰਗ ਸੀ, ਬੜੇ ਚਿਰਾਂ ਤੋਂ ਇਹ ਵੀ ਲੈਟਰ ਸਾਰੇ ਲਿਖੇ ਹੋਏ ਨੇ ਅਸੀਂ।
ਜੀ, ਇਹ ਕਹਿਣ ਦਾ ਭਾਵ ਕਿ ਤੁਸੀਂ Punjab ਦੇ ਜਿਹੜੇ ਸਿੱਖ ਸ਼ਰਧਾਲੂਆਂ ਦੀ ਗੱਲ ਕਰ ਰਹੇ ਹੋ, ਨਾਲ ਹੀ ਹਰਿਆਣਾ ਹੈ, ਤੇ ਹਰਿਆਣੇ ਵਾਲੇ ਸ਼ਰਧਾਲੂਆਂ ਨੂੰ ਵੀ ਇਹੀ ਦਿੱਕਤਾਂ ਨੇ, ਇਸ ਤਰ੍ਹਾਂ ਹੀ ਨੇ ਕੁਛ?
ਬਿਲਕੁਲ ਜੀ, ਬਹੁਤ ਦਿੱਕਤਾਂ ਨੇ ਜੀ ਹੁਣ।
ਹਾਂ।
ਸਾਰਾ ਇਹ ਸਿਸਟਮ ਤੇ ਇਸੇ ਗੱਲ ਤੇ ਆ ਰਿਹਾ ਵੀ ਜਦੋਂ ਟਾਈਮ ਟੇਬਲ ਵੀ ਸਹੀ ਨਹੀਂ ਹੈਗਾ, ਫਿਰ ਕਿਰਾਇਆ ਵੀ ਵੱਧ ਲੈਣਾ ਹੈਗਾ ਤੇ ਪੂਰੇ ਟਾਈਮ ਤੇ ਗੱਡੀ ਨਹੀਂ ਚਲਾਉਣੀ ਹੈਗੀ।
ਹੂੰ ਹੂੰ। ਅੱਛਾ, ਯਾਨੀ ਕਿ ਟਾਈਮ ਟੇਬਲ ਕਾਫੀ ਲੇਟ ਹੈ।
ਤੇ
ਕਿੰਨੇ ਕਿੰਨੇ ਘੰਟੇ ਗੱਡੀਆਂ ਦਾ ਇਹ ਜਿਹੜੀਆਂ Takht Sahib ਵਾਲੀਆਂ ਨੇ ਚੱਲ ਰਹੀਆਂ?
ਮੈਂ ਕਹਿੰਦਾ ਜੀ ਆਹ ਹੁਣ ਜਦੋਂ ਏਅਰਪੋਰਟ ਦਾ ਸਿਸਟਮ ਚੱਲਿਆ ਹੈਗਾ, ਏਅਰਪੋਰਟ ਦਾ 3 ਘੰਟੇ ਤੇ 15 ਮਿੰਟ ਲੱਗਦੇ ਆ ਕੁੱਲ।
ਹੂੰ
ਤੇ ਚਲੋ ਇਹ ਟਾਈਮ ਟੇਬਲ ਦੇ ਮੁਤਾਬਕ ਜੇ 5:30 ਵਜੇ ਚੱਲੇ ਤਾਂ ਇਹਨੂੰ 32 ਘੰਟੇ ਲੱਗਦੇ ਨੇ, ਯਾਨੀ ਕਿ ਦੂਜੇ ਦਿਨ ਇਹ 2:30 ਵਜੇ ਪਹੁੰਚਣ ਦਾ ਟਾਈਮ ਹੈ।
ਹੂੰ
ਇਹ ਕਈ ਕਈ 12 ਤੋਂ 18 ਘੰਟੇ ਲੇਟ ਹੁੰਦੀ ਹੈ ਗੱਡੀ ਇਹ।
ਹੂੰ। ਅੱਛਾ ਜੀ, 12 ਤੋਂ 18 18 ਘੰਟੇ।
ਤੇ ਹਾਂਜੀ, ਫਿਰ ਇਸ ਤੋਂ ਬਾਅਦ ਜਦੋਂ ਇਹ ਦਿੱਲੀ ਤੋਂ ਮਥੁਰਾ ਦੇ ਵਿੱਚ ਆਉਂਦੀ ਹੈ ਦਿੱਲੀ ਤੋਂ ਮਥੁਰਾ ਦੇ ਵਿੱਚ ਆ ਕੇ ਇਹਨੂੰ ਇੱਕ ਸਾਈਡ ਤੇ ਲਾਉਂਦੇ ਨੇ, ਪਿੱਛੋਂ 4 ਗੱਡੀਆਂ ਕ੍ਰਾਸ ਹੁੰਦੀਆਂ ਨੇ।
ਹੂੰ ਹੂੰ, ਅੱਛਾ ਜੀ। ਕਿਹੜੀ ਗੱਡੀ ਦੀ ਗੱਲ ਕਰ ਰਹੇ ਹੋ ਤੁਸੀਂ, ਕਿਹੜੀ ਟ੍ਰੇਨ ਦੀ?
ਮਤਲਬ ਕਹਿਣ ਦਾ ਭਾਵ ਇੱਕ ਸੱਚਖੰਡ ਐਕਸਪ੍ਰੈਸ ਟ੍ਰੇਨ ਜਿਹੜੀ ਆਪਣੀ, ਇਹਦੇ ਵਿੱਚ ਮੈਂ 3 ਵਾਰ ਜੱਜਮੈਂਟ ਕੀਤੀ ਹੈਗੀ, 3 ਵਾਰ ਦੇਖਿਆ ਵੀ 3 ਵਾਰ ਇਹਨੂੰ ਮਥੁਰੇ ਤੋਂ ਦਿੱਲੀ ਦੇ ਵਿਚਕਾਰ ਸਾਈਡ ਤੇ ਖੜਾ ਕਰਕੇ ਇੱਕ ਵੰਦੇ ਭਾਰਤ ਲੰਘਦੀ ਹੈ, ਇੱਕ ਰਾਜਧਾਨੀ ਲੰਘਦੀ ਹੈ, ਇੱਕ ਹੋਰ ਟ੍ਰੇਨ ਲੰਘਦੀ ਹੈ, ਫਿਰ ਇਹ ਘੰਟਾ ਹੋਰ ਲੇਟ ਹੋ ਜਾਂਦੀ ਹੈ।
ਅੱਛਾ ਜੀ ਜੀ ਜੀ। ਹੂੰ ਹੂੰ, ਜੀ ਜੀ ਜੀ।
ਜੇ ਇੱਕ ਘੰਟਾ ਲੇਟ ਹੋ ਗਈ, ਫਿਰ ਅਗਲੇ ਸਭ ਜਿਹੜੀਆਂ ਪਿਛਲੋਂ ਟਾਈਮ ਟੇਬਲ ਤੇ ਗੱਡੀਆਂ ਸਹੀ ਆ ਰਹੀਆਂ ਨੇ ਉਹ ਅੱਗੇ ਲੰਘਣਗੀਆਂ, ਇਹ ਪਿੱਛੇ ਰਹਿ ਜਾਏਗੀ।
ਹੂੰ ਹੂੰ। ਤੁਹਾਡੇ ਕਹਿਣ ਦਾ ਭਾਵ ਬਗੌਰਾ ਸਾਹਿਬ, ਇੱਕ ਵੱਡੇ ਪੱਧਰ ਉੱਤੇ ਗੱਲ ਸਾਹਮਣੇ ਆ ਰਹੀ ਹੈ ਵੀ ਜਿਹੜੀ ਤਖਤ ਸਾਹਿਬਾਨ ਵਾਲੀਆਂ ਗੱਡੀਆਂ ਨੇ, ਜਿਹੜੀਆਂ ਸਿੱਖ ਸ਼ਰਧਾਲੂਆਂ ਵਾਲੀਆਂ ਗੱਡੀਆਂ ਨੇ, ਜਿਹੜੀਆਂ ਪੰਜਾਬੋਂ ਤੁਰਦੀਆਂ ਨੇ, ਆਉਂਦੀਆਂ ਨੇ, ਜਾਂਦੀਆਂ ਨੇ ਸ੍ਰੀ ਹਜ਼ੂਰ ਸਾਹਿਬ ਨੂੰ, ਪਟਨਾ ਸਾਹਿਬ ਨੂੰ ਜਾਂ ਹੋਰ ਦੱਖਣ ਪੂਰਬ ਦੇ ਜਿੰਨੇ ਵੀ ਗੁਰਧਾਮ ਨੇ, ਕਿਤੇ ਨਾ ਕਿਤੇ ਕੋਈ ਤੁਸੀਂ ਸਮਝਦੇ ਹੋ ਕਿ ਵਿਤਕਰਾ ਹੋ ਰਿਹਾ ਹੈ ਇਸ ਰੇਲਵੇ ਸਫ਼ਰ ਦੇ ਵਿੱਚ ਇਹ ਅਜਿਹੀਆਂ ਟ੍ਰੇਨਾਂ ਦੇ ਨਾਲ, ਗੱਡੀਆਂ ਦੇ ਨਾਲ?
ਬਿਲਕੁਲ ਜੀ, ਵਿਤਕਰਾ ਹੀ ਹੈ ਜੀ, ਬਿਲਕੁਲ। ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਅਸੀਂ ਲੈਟਰ ਪਾ ਕੇ, ਮੇਰੇ ਕੋਲ ਨੰਬਰ ਪਿਆ ਹੈਗਾ ਬੜੌਦਾ ਹਾਊਸ ਦੇ ਵਿੱਚ, ਜਿਹੜਾ ਬੜੌਦਾ ਹਾਊਸ 'ਚ GM ਇਹਨਾਂ ਦਾ ਬੈਠਦਾ ਦੱਖਣੀ ਰੇਲਵੇ, ਤੇ ਰੇਲ ਭਵਨ ਦੇ ਵਿੱਚ ਮੰਤਰੀ ਬੈਠਦਾ।
ਹੂੰ ਜੀ।
ਉੱਥੇ ਮੈਂ ਖੁਦ ਜਾ ਕੇ ਲੈਟਰ ਉੱਥੇ ਹੈਂਡਓਵਰ ਕਰਕੇ ਤੇ ਡਾਇਰੀ ਨੰਬਰ ਲਵਾ ਕੇ ਆਇਆ ਵਾਂ। ਇਹ ਅੱਜ ਤੋਂ ਘੱਟੋ ਘੱਟ 3 ਸਾਲ ਹੋ ਗਏ,
ਨਹੀਂ, ਉਹ 3 ਸਾਲਾਂ ਦੇ ਵਿੱਚ ਕੋਈ ਗੌਰ, ਕੋਈ ਤੁਹਾਨੂੰ ਜਵਾਬ, ਕੋਈ ਰਿਸਪੌਂਸ?
ਬਿਲਕੁਲ ਕੋਈ ਜਵਾਬ ਨਹੀਂ ਆਇਆ ਹੈਗਾ। ਪਰ ਇਸ ਤੋਂ ਉਪਰੰਤ ਇੱਕ ਤੁਹਾਨੂੰ ਹੋਰ ਮੰਗ ਦੱਸਦੀ ਵੀ ਅਸੀਂ ਉੱਤਰਾਖੰਡ ਗਏ ਸੀ, ਉੱਥੇ ਕੋਈ ਪ੍ਰੋਗਰਾਮ ਸੀਗਾ ਤੇ ਉੱਥੇ ਪੁਸ਼ਕਰ ਸਿੰਘ ਧਾਮੀ ਮੁੱਖ ਮੰਤਰੀ ਆਇਆ ਹੈਗਾ ਤੇ ਉੱਥੇ ਇੱਕ ਮਿਨਿਸਟਰ ਵੀ ਆਇਆ ਸੀਗਾ ਸੈਂਟਰ ਦਾ।
ਜੀ। ਜੀ।
ਅਸੀਂ ਉਹਨਾਂ ਨੂੰ ਵੀ ਮੰਗ ਪੱਤਰ ਦਿਖਾ ਦਿੱਤਾ ਹੈਗਾ ਪੁਸ਼ਕਰ ਸਿੰਘ ਧਾਮੀ ਨੂੰ ਵੀ ਤੁਸੀਂ ਵੀ ਆ ਸਾਡੀ ਮੰਗ ਉਠਾਓ ਵੀ ਸੰਗਤਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ, ਕਿਉਂਕਿ ਉਹ ਟ੍ਰੇਨ ਜਿਹੜੀ Takht Sahib ਨੂੰ ਚੱਲਦੀ ਏ ਹਰਮੰਦਰ ਪਟਨਾ ਸਾਹਿਬ ਨੂੰ, ਉਹ ਅਕਾਲ ਤਖਤ ਜਿਹੜੀ ਟ੍ਰੇਨ ਹੈ ਤੇ ਉਹਦੇ ਬਾਰੇ ਅਸੀਂ ਮੰਗ ਰੱਖੀ ਸੀ ਉਹਨਾਂ ਅੱਗੇ।
ਹੂੰ ਜੀ। ਹੂੰ
ਹਾਂਜੀ, ਬਸ ਇਹਦਾ ਮਤਲਬ ਕਹਿਣ ਦਾ ਭਾਵ ਹੈ ਵੀ ਜਿਹੜਾ ਕੋਈ ਦੇਖੋ ਤੁਹਾਡੇ ਸਾਹਮਣੇ ਵੰਦੇ ਭਾਰਤ ਕਿੰਨੇ ਟਾਈਮ ਚੱਲ ਗਏ ਨੇ,
ਜੀ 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 ਜੀ। ਵੰਦੇ ਮਾਤਰਮ ਕਿ ਵੰਦੇ ਭਾਰਤ?
ਵੰਦੇ ਭਾਰਤ ਕਿੰਨੇ ਟਾਈਮ ਚੱਲ ਗਏ ਨੇ, ਤੇ ਉਸ ਦੇ ਸਾਰਾ ਲਾ ਲਓ ਹਿਸਾਬ।
ਹੂੰ।
ਤੇ ਬਾਕੀ ਜਿਹੜਾ
ਕਹਿਣ ਦਾ ਭਾਵ ਕਿ ਜਿਹੜੀਆਂ ਵੱਡੀ ਸਪੀਡ ਵਾਲੀਆਂ, ਰਫ਼ਤਾਰ ਵਾਲੀਆਂ ਗੱਡੀਆਂ ਵੀ ਚੱਲ ਰਹੀਆਂ ਨੇ, ਜਿਹੜੀਆਂ ਸ਼ਰਧਾਲੂਆਂ ਨੂੰ ਅਜਿਹੀਆਂ ਗੱਡੀਆਂ ਦੀ ਵੀ ਸਹੂਲਤ ਮਿਲੇ ਹੋਰ ਤੇਜ਼ ਰਫ਼ਤਾਰ ਵਾਲੀਆਂ, ਇਹ ਵੀ ਤੁਹਾਡੀ।
ਹਾਂ ਬਿਲਕੁਲ ਤੇਜ਼ ਰਫ਼ਤਾਰ ਵਾਲੀ ਗੱਡੀ ਮਿਲਣੀ ਚਾਹੀਦੀ ਹੈ। ਜਿਹੜੀ ਸੱਚਖੰਡ ਟ੍ਰੇਨ ਹੈ ਇਹਦੇ ਸਟਾਪੇਜ ਘੱਟ ਹੋਣੇ ਚਾਹੀਦੇ ਨੇ, ਇਹਦੇ ਸਟਾਪੇਜ ਵੀ ਜ਼ਿਆਦਾ ਨੇ, ਕਿਉਂਕਿ ਜੇ ਅਸੀਂ
ਹੂੰ। ਨਹੀਂ, ਤੁਸੀਂ Punjab ਦੇ ਵਿੱਚ ਮੰਗ ਵੀ ਕਰ ਰਹੇ ਹੋ, Punjab ਦੇ ਵਿੱਚ ਵੱਧ ਹੋਣ ਤੇ ਅੱਗੇ ਜਾ ਕੇ ਘਟਣ, ਇਹ ਵੀ ਹੈ।
ਨਹੀਂ ਜੀ ਬਿਲਕੁਲ, ਯਾਨੀ ਕਿ ਜਿਹੜਾ Punjab ਦੀ ਜਿਹੜੀ ਟਿਕਟ ਹੈ, ਅਸੀਂ ਸਪੈਸ਼ਲ ਇਹ ਵੀ ਮੰਗ ਰੱਖੀ ਹੈਗੀ ਵੀ ਜਿਹੜਾ ਸੰਗਤ ਇੱਥੇ ਮੇਰੀ ਡਿਵੀਜ਼ਨਲ ਮੈਨੇਜਰ ਬੈਠਦੇ ਨੇ ਨੰਦੇੜ ਸਾਹਿਬ, ਮੈਂ ਇਹਨਾਂ ਨੂੰ ਇੱਕ ਸਵਾਲ ਕੀਤਾ ਸੀਗਾ, ਮੈਂ ਕਿਹਾ ਵੀ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ 10 ਰੁਪਏ ਦਾ ਫਾਇਦਾ ਕਿ 1 ਰੁਪਏ ਦਾ ਫਾਇਦਾ?
ਹੂੰ ਹੂੰ ਜੀ।
ਕਹਿੰਦੇ ਜੀ 10 ਰੁਪਏ ਦਾ ਫਾਇਦਾ।
ਹੂੰ ਹੂੰ ਹੂੰ।
ਮੈਂ ਕਿਹਾ ਤੁਸੀਂ ਇੱਥੋਂ ਅੰਮ੍ਰਿਤਸਰ ਦੀ ਟਿਕਟ ਕਰੋਗੇ ਤੇ ਜਿਹੜੀ ਸਲੀਪਰ ਟਿਕਟ ਹੈ ਉਹ 800 ਰੁਪਏ ਹੈ, ਜਿਹੜੀ ਇੱਥੋਂ ਸ੍ਰੀ ਆ ਜਾਣੀ ਮਨਵਾੜ ਜਾਣੀ ਉਹ ਕੁੱਲ 50 ਰੁਪਏ 100 ਰੁਪਏ ਦੀ ਟਿਕਟ ਹੈ।
ਜੀ।
ਫਿਰ ਦੱਸੋ 800 ਰੁਪਏ ਦੀ ਟਿਕਟ ਤੁਸੀਂ ਉਹਨੂੰ ਪਹਿਲ ਦਿਓ।
ਹੂੰ ਹੂੰ ਜੀ ਜੀ ਜੀ। ਹੂੰ ਹੂੰ ਜੀ ਜੀ।
ਫਿਰ ਜਿਹੜੀ ਆਪਣੀ ਹਜੂਰ ਸਾਹਿਬ ਤੋਂ ਅੰਮ੍ਰਿਤਸਰ ਜਾਣੀ ਹੈ ਉਹਦਾ 2200 ਰੁਪਇਆ ਕਿਰਾਇਆ ਹੈਗਾ 3 ਟਾਇਰ ਦਾ, ਤੇ ਜਿਹੜੇ ਮਨਵਾੜ ਤੱਕ ਜਾਣੀ ਉਹਦੇ ਸਿਰਫ ਕੁੱਲ 400 ਰੁਪਇਆ ਹੈ।
ਹੂੰ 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 ਹੂੰ
ਫਿਰ ਤੁਸੀਂ 400 ਰੁਪਏ ਬੈਨੀਫਿਟ ਹੈ ਕਿ ਜਾਂ 2200 ਰੁਪਏ 'ਚ?
ਹੂੰ ਹੂੰ।
ਅਸੀਂ ਕਿਹਾ ਵੀ Punjab ਦਾ ਜਿਹੜਾ ਹੈਗਾ ਉਹ ਕੋਟਾ ਜਿਹੜਾ ਹੈਗਾ ਉਹ ਸਪੈਸ਼ਲ ਹੋਣਾ ਚਾਹੀਦਾ।
ਹੂੰ ਜੀ।
ਇਹ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਵੀ ਲੈਟਰ ਲਿਖਵਾਇਆ ਸੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਵੀ ਲੈਟਰ ਲਿਖਵਾਇਆ ਸੀ
ਓਕੇ ਓਕੇ, ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ ਤੋਂ ਜੀ।
ਵੀ ਇਹ ਪਟਿਆਲਾ ਤੋਂ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਵੀ ਸੰਗਤਾਂ ਦਾ ਜਿਹੜੀ Punjab ਤੋਂ ਜਾਂਦੀ ਹੈ, ਇਹਨਾਂ ਦਾ ਸਪੈਸ਼ਲ ਕੋਟਾ ਹੋਣਾ ਚਾਹੀਦਾ।
ਨਹੀਂ, ਇਸ ਮਾਮਲੇ ਦੇ ਵਿੱਚ SGPC ਵੀ ਮਤਲਬ ਡਿਮਾਂਡ ਉਠਾ ਸਕਦੀ ਹੈ, ਮਾਮਲੇ ਨੂੰ ਭਖਾ ਸਕਦੀ।
ਬਿਲਕੁਲ ਜੀ, ਮੈਂ ਤਾਂ ਧਾਮੀ ਸਾਹਿਬ ਨੂੰ ਖੁਦ ਪੱਤਰ ਦੇ ਕੇ ਆਇਆ ਮੈਂ ਧਾਮੀ ਸਾਹਿਬ ਨੂੰ ਇਸ ਗੱਲ ਦਾ ਵੀ ਆਪਣੇ ਹਾਂਜੀ, ਮੈਂ ਧਾਮੀ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਰੇਲਵੇ ਮੰਤਰੀ ਨਾਲ ਮੰਗ ਰੱਖ ਕੇ ਇਹ ਮੰਗ ਰੱਖੋ ਵੀ ਕਮ ਸੇ ਕਮ ਜਿਹੜੀ ਸੱਚਖੰਡ ਟ੍ਰੇਨ ਹੈ ਇਹਦਾ ਟਾਈਮ ਟੇਬਲ ਵਧਾਇਆ ਜਾਵੇ ਤੇ ਜਿਹੜੀ ਇੱਕ ਜੰਮੂ ਤਵੀ ਆਪਣੀ ਚੱਲਦੀ, ਇਹ ਜਿੰਨੀਆਂ ਟ੍ਰੇਨਾਂ ਤੋਂ ਗੰਗਾ ਨਗਰ ਤੋਂ ਜਿਹੜੀਆਂ ਚੱਲ ਰਹੀਆਂ ਨੇ ਹਜ਼ੂਰ ਸਾਹਿਬ ਨੂੰ, ਇਹਨਾਂ ਦਾ ਟਾਈਮ ਟੇਬਲ ਵਧਾਉਣ ਦੀ ਤੁਸੀਂ ਮੰਗ ਕਰੋ।
ਅੱਛਾ ਜੀ ਜੀ ਜੀ। ਹੂੰ। ਫਿਰ ਪ੍ਰਧਾਨ ਸਾਹਿਬ ਦਾ ਕੀ ਸੀਗਾ, SGPC ਦੇ ਪ੍ਰਧਾਨ ਸਾਹਿਬ ਦਾ ਕਹਿਣਾ?
ਪ੍ਰਧਾਨ ਸਾਹਿਬ ਕਹਿੰਦੇ ਵੀ ਕੋਈ ਨਹੀਂ, ਤੁਸੀਂ ਲੈਟਰ ਦੇ ਦਿਓ। ਉਹਨਾਂ ਨੇ ਮੈਨੂੰ ਇੱਕ ਫੋਟੋ ਕਾਪੀ ਲੈਟਰ, ਜਿਹੜੇ ਮੇਰੇ ਲੈਟਰ ਬਣੇ ਹੋਏ ਸੀ ਉਹਨਾਂ ਦੇ ਬਿਹਾਫ ਤੇ ਇੱਕ ਲੈਟਰ ਬਣਾ ਬਣਾ ਕੇ ਮੈਨੂੰ ਦਿੱਤਾ ਉਹ ਪ੍ਰਤਾਪ ਸਿੰਘ ਸਕੱਤਰਾਂ ਦਾ।
ਹੂੰ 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 ਜੀ। ਹੂੰ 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 ਹੂੰ।
ਉਹ ਮੈਂ ਫਿਰ ਜਾ ਕੇ ਦਿੱਲੀ ਜਾ ਕੇ ਜਿਹਨੇ ਲੈਟਰ ਸੀਗੇ ਸਾਰੇ ਉੱਥੇ ਰੇਲ ਭਵਨ ਦੇ ਵਿੱਚ ਮੰਤਰੀ ਸਾਹਿਬ ਦੇ ਨਾਂ ਤੇ ਦਰਜ ਕਰਾ ਕੇ ਆਇਆ।
ਓਕੇ ਓਕੇ, ਕਹਿੰਦਾ ਭਾਵ ਤੁਹਾਡੇ ਕੋਲ ਸਬੂਤ ਵੀ ਨੇ ਅਜਿਹੀ ਸਾਰੀ ਜਿਹੜੀ ਕਵਾਇਦ ਤੁਸੀਂ ਵੱਡੇ ਕਾਗਜ਼ੀ ਪੱਤਰੀ।
ਬਿਲਕੁਲ ਬਿਲਕੁਲ, ਸਾਰੇ ਸਬੂਤ ਨੇ ਮੇਰੇ ਕੋਲ, ਇਹੋ ਜਿਹੇ ਸਬੂਤ ਨੇ ਜਿਹੜੇ ਕਿ ਗੱਡੀ ਦੇ ਵਿੱਚ ਤੁਹਾਨੂੰ ਹੁਣ ਵੀਡੀਓ ਦਿਖਾਈਏ ਤੇ ਗੱਡੀ ਦੇ ਵਿੱਚ ਚੂਹੇ, ਗੱਡੀ ਦੇ ਵਿੱਚ ਚੋਰੀਆਂ।
ਅੱਛਾ ਜੀ, ਓਕੇ।
ਸਾਡੇ ਮੇਰੇ ਕੋਲ ਸ਼ਰੇਆਮ ਇੱਕ ਲੇਡੀ ਦੀ ਵੀਡੀਓ ਵੀ ਡਿਲੀਟ ਹੋ ਗਈ, ਖਬਰ ਮੇਰੇ ਕੋਲ ਹੈਗੀ ਹੈ।
ਹਾਂ।
ਇੱਕ ਪਾਸੇ ਸਾਈਡ ਤੇ ਬੈਠਿਆ ਉਹਦਾ ਪਰਸ ਤੇ ਮੋਬਾਈਲ ਚੋਰੀ ਹੋ ਗਿਆ
ਅੱਛਾ ਅੱਛਾ ਅੱਛਾ।
ਏਸੀ ਕੋਚ ਦੇ ਵਿੱਚੋਂ। ਦੱਸੋ ਕਿ ਏਸੀ ਕੋਚ ਦੇ ਵਿੱਚ।
ਨਹੀਂ, ਇਹ ਤੁਸੀਂ ਬਗੌਰਾ ਸਾਹਿਬ ਜਿਹੜਾ ਜ਼ਿਕਰ ਕਰ ਰਹੇ ਹੋ, ਇਹ ਗੱਡੀਆਂ ਦੀ ਅਜਿਹੀ ਹਾਲਤ ਸਾਫ਼ ਸਫਾਈ ਪੱਖੋਂ, ਇਹ ਤਖਤ ਸ੍ਰੀ ਹਜੂਰ ਸਾਹਿਬ, ਤੁਸੀਂ ਤਖਤ ਸ੍ਰੀ ਪਟਨਾ ਸਾਹਿਬ ਨੂੰ ਜਾਂਦੀਆਂ ਇਹਨਾਂ ਦੋਨਾਂ ਗੱਡੀਆਂ ਦਾ ਕਰੀ ਜਾ ਰਹੇ ਹੋ ਨਾ?
ਹਾਂਜੀ ਹਾਂਜੀ, ਮੈਂ ਇਹਨਾਂ ਦੋਨਾਂ ਗੱਡੀਆਂ ਸਫ਼ਰ ਕੀਤਾ, ਮੈਂ ਤੇ ਅੱਖੀਂ ਵੇਖੇ ਨੇ ਜਿਹੜੇ ਚੋਰੀ ਹੁੰਦੀ ਤੇ ਬਾਕੀ ਜਾਨਵਰ ਫਿਰਦੇ ਵਿੱਚ
ਓਕੇ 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 ਓਕੇ। ਇਹ ਬਗੌਰਾ ਸਾਹਿਬ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇੰਨੀ ਦਿਨੀ ਕਾਫੀ ਹੱਥ ਪੈਂਦਾ ਹੈ ਸੈਂਟਰ ਸਰਕਾਰ ਦੇ ਵਿੱਚ, ਤੇ ਕੀ ਮਿਲੇ ਹੋ ਇਸ ਕਮੇਟੀ ਨੂੰ ਵੀ ਤੁਸੀਂ ਇਹ ਸਾਰੇ ਇਸ਼ੂ ਨੂੰ ਲੈ ਕੇ, ਕਿਉਂਕਿ ਸਿੱਖਾਂ ਦੇ ਨੇ, ਪੰਥ ਦੇ ਨੇ?
ਹੱਥ। ਮੈਂ ਤਾਂ ਮੇਰਾ ਖਿਆਲ ਹੈ ਵੀ ਇਸ ਹਿਸਾਬ ਦਾ ਜਿਹੜੇ ਕਿ ਦਿੱਲੀ ਕਮੇਟੀ ਦਾ ਤੇ ਸਗੋਂ ਜਿਵੇਂ ਕਾਲਕਾ ਸਾਹਿਬ ਦਾ ਜਿਵੇਂ ਭਾਜਪਾ ਦੇ ਨਾਲ ਪੂਰਾ ਸਾਂਝ ਹੈ ਤੇ ਕਾਲਕਾ ਸਾਹਿਬ ਨੂੰ ਖੁਦ ਇਸ ਗੱਲ ਰੱਖਣੀ ਚਾਹੀਦੀ।
ਹਾਂ ਹਾਂ ਜੀ।
ਉਹਦੇ ਵੀ ਲੈਟਰ ਅਸੀਂ ਲੈ ਕੇ ਆਏ ਹਾਂ। ਕਾਲਕਾ ਸਾਹਿਬ ਨੇ ਲੈਟਰ ਸਾਨੂੰ ਬਣਾ ਕੇ ਦਿੱਤਾ, ਬੜੀ ਵਧੀਆ ਗੱਲ ਸੁਣੀ ਹੈ।
ਓਕੇ।
ਕਾਲਕਾ ਸਾਹਿਬ ਦਾ ਵੀ ਲੈਟਰ ਸੀ, ਉਹ ਵੀ ਨਾਲ ਨੱਥੀ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਹੂੰ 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 ਹੂੰ।
ਪਰ ਪਤਾ ਨਹੀਂ ਕਿਉਂ ਇਹ ਗੌਰ ਨਹੀਂ ਕਰਦੇ ਵੀ ਕੀ ਕਮੀ ਹੈ ਕੀ ਸਾਡੇ
ਓਕੇ ਓਕੇ। ਤੇ ਨੰਦੇੜ ਸਾਹਿਬ ਮੈਨੇਜਮੈਂਟ ਕਮੇਟੀ, ਉਹਨਾਂ ਵੱਲੋਂ ਵੀ ਚਾਰਾਜੋਈ ਕੀਤੀ ਗਈ ਹੋਏਗੀ ਇਹ ਸਾਰੇ ਇਸ਼ੂ 'ਚ?
ਬਿਲਕੁਲ ਬਿਲਕੁਲ, ਮੈਂ ਹੁਣ ਜਿਹੜੇ ਆਪਣੇ ਪ੍ਰਸ਼ਾਸਕ ਲੱਗੇ ਨੇ ਨਵੇਂ, ਡਾਕਟਰ ਵਿਜੇ ਪ੍ਰਤਾਪ ਸਿੰਘ ਜੀ,
ਹੂੰ। ਜੀ, IAS ਸਾਬਕਾ ਨੇ।
IAS ਰਿਟਾਇਰ ਸਾਬਕਾ IAS ਅਫਸਰ ਨੇ, ਉਹਨਾਂ ਨੇ ਮੇਰਾ ਲੈਟਰ ਲੈ ਕੇ ਉਹਨਾਂ ਕਿਹਾ ਵੀ ਲਓ ਤੁਹਾਡਾ ਵੀ ਲੈਟਰ ਨਾਲ ਨੱਥੀ ਕਰਨਾ।
ਹਾਂ ਜੀ ਜੀ।
ਅੱਜ ਅਸੀਂ ਇਸੇ ਕਰਕੇ ਸਪੈਸ਼ਲੀ ਮਿਲਣ ਚੱਲੇ ਹਾਂ ਡਿਵੀਜ਼ਨਲ ਮੈਨੇਜਰ ਨੂੰ ਵੀ ਕਮ ਸੇ ਕਮ ਇਹਨੂੰ ਇਹਦਾ ਟਾਈਮ ਟੇਬਲ ਸਹੀ ਕਰੋ।
ਹੂੰ
ਉਹਨਾਂ ਦੀ ਸਿਰਫ ਇਹ ਮੰਗ ਸੀ ਵੀ ਇਹਦਾ ਟਾਈਮ ਟੇਬਲ ਸਹੀ ਹੋ ਜਾਵੇ, ਲੇਟ ਨਾ ਹੋਵੇ।
ਹੂੰ
ਤੇ ਸਾਡੀ ਜਿਹੜੀ ਟੋਟਲ ਸਾਰੇ Punjab ਦੀ ਮੰਗ ਹੈ, Punjab ਦੀ ਮੰਗ ਇਹ ਵੀ ਘੱਟੋ ਘੱਟ ਜੇ ਗੰਗਾ ਨਗਰ ਤੋਂ ਜਿਹੜੀਆਂ ਤਿੰਨ ਟਾਈਮ ਚੱਲਦੇ ਨੇ ਉਹ 7 ਹੋਣੇ ਚਾਹੀਦੇ ਨੇ ਤੇ ਜਿਹੜੇ ਅੰਮ੍ਰਿਤਸਰ ਤੋਂ ਇੱਕ ਟਾਈਮ ਚੱਲਦਾ ਉਹ 2 ਹੋਣੇ ਚਾਹੀਦੇ ਨੇ।
ਹੂੰ ਹੂੰ
ਇੱਕ ਅੰਬ ਅੰਦੌਰੇ ਤੋਂ ਚੱਲਦੀ ਹੈਗੀ ਹੈ, ਉਹ ਹਫ਼ਤੇ 'ਚ ਇੱਕ ਵਾਰ ਚੱਲਦੀ ਹੈ, ਉਹ ਹਫ਼ਤਾ ਨਹੀਂ ਚੱਲ ਸਕਦੀ ਤਾਂ ਦੋ ਟਾਈਮ ਜ਼ਰੂਰ ਚੱਲੇ।
ਹੂੰ ਹੂੰ। ਅੰਬ ਕਹਿੰਦਾ ਭਾਵ ਕਿ ਹਿਮਾਚਲ ਪ੍ਰਦੇਸ਼ ਚੋਂ?
ਹਾਂ, ਦੂਜੀ ਹਿਮਾਚਲ ਪ੍ਰਦੇਸ਼ ਤੋਂ ਉਹ ਵਾਇਆ ਉਹ,
ਜੀ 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 ਜੀ। ਕਹਿੰਦਾ ਭਾਵ ਕਿ ਇਹ ਜਿਹੜੇ ਸਿੱਖ ਵਸੋਂ ਵਾਲੇ ਰਾਜ ਨੇ ਇਹ ਤਿੰਨ ਚਾਰ, ਇਹਨਾਂ ਰਾਜਾਂ ਦੀ ਇੱਕ ਵੱਡੀ ਮੰਗ ਵੀ ਕਹਿੰਦਾ ਭਾਵ ਕਿ ਇਹ ਰੇਲਵੇ ਸਫ਼ਰ, ਤੇ ਉਹ ਵੀ ਖਾਸ ਕਰਕੇ ਜਿਹੜੀਆਂ ਤਖਤ ਸਾਹਿਬਾਨ ਨੂੰ ਟ੍ਰੇਨਾਂ ਸਮੇਂ-ਸਮੇਂ ਜਾ ਰਹੀਆਂ ਨੇ।
ਹਾਂ ਬਿਲਕੁਲ, ਅੰਬ ਦੌਰੇ ਤੋਂ ਆ ਕੇ ਅੱਗੇ ਸਾਰਾ।
ਹਾਂਜੀ ਬਿਲਕੁਲ ਜੀ, ਭਿੰਡਰ ਸਾਹਿਬ ਜੀ ਆਹ ਦੇਖ ਲਓ।
ਤੇ ਬਗੌਰਾ ਸਾਹਿਬ, ਜਿਵੇਂ ਇੰਨੀ ਦਿਨੀ ਲੋਕ ਸਭਾ ਦੀ ਚੋਣ ਹੋ ਰਹੀ ਹੈ ਨਾ, Punjab ਦੀ ਹੈ, ਹੁਣ ਅਗਲੇ ਸਮੇਂ ਕੁਛ ਰਾਜਾਂ ਦੇ ਵਿੱਚ ਵੋਟਾਂ ਪੈ ਗਈਆਂ ਨੇ, ਤੇ ਕੀ ਇਹ ਮੁੱਦਾ ਵੀ ਤੁਸੀਂ ਉਠਾ ਸਕਦੇ ਹੋ ਕਿ ਇਸ ਤੋਂ ਪਹਿਲਾਂ ਤੁਸੀਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਜਿਹੜੇ Punjab ਦੇ ਜਿਹੜੇ ਨੁਮਾਇੰਦਗੀ ਕਰਦੇ ਰਹੇ ਨੇ, ਉਹਨਾਂ ਕੋਲ ਵੀ ਇਹ ਉਠਾਇਆ, ਜਾਂ ਹੁਣ ਇਹ ਮੁੱਦਾ ਕੀ ਉੱਠਣਾ ਚਾਹੀਦਾ ਹੈ ਇਹਨਾਂ ਚੋਣ ਇਸ ਚੋਣ
ਹਾਂਜੀ ਜੀ ਜੀ ਬਿਲਕੁਲ ਜੀ, ਬਿਲਕੁਲ ਜੀ। ਮੇਰੀ ਤਾਂ ਹੁਣ 27 ਤਰੀਕ ਦੀ ਵਾਪਸੀ ਹੈਗੀ ਹੈ।
ਜੀ?
27 ਤਰੀਕ ਨੂੰ ਵਾਪਸ ਮੈਂ ਸਿੱਧਾ ਚੰਡੀਗੜ੍ਹ ਜਾ ਕੇ ਜੇ ਕੋਈ ਭਾਜਪਾ ਦਾ ਜੇ ਪ੍ਰਧਾਨ ਮਿਲਿਆ, ਜੇ ਕੋਈ ਜਿਹੜੇ ਵੀ ਜਿਹਨੇ ਮਿਲੇ, ਜਿਹੜੇ ਕੋਈ ਪਾਰਲੀਮੈਂਟ ਮੈਂਬਰ ਜਿਹੜੇ ਸਾਡੇ ਕੋਲ ਭਾਜਪਾ ਦੇ ਥਰੂ ਆਏ, ਉਹਨਾਂ ਨੂੰ ਪਹਿਲਾਂ ਇਹੀ ਮੰਗ ਰੱਖਣੀ ਵੀ ਕੀ ਗੱਲ ਵੀ ਇਹ ਸਾਡੇ ਨਾਲ ਇੰਨੀ ਗੱਲ ਦਾ ਵਿਤਕਰਾ ਕਿਉਂ ਨਾ, ਮੇਰੇ ਕੋਲ ਸਬੂਤ ਹੈਗੇ ਨੇ ਜੀ, ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ, ਸਬੂਤਾਂ ਦੇ ਆਧਾਰ ਤੇ ਮੰਗ ਰੱਖਾਂਗੇ।
ਹੂੰ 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 ਜੀ ਜੀ। ਕਹਿੰਦਾ ਭਾਵ ਕਿ ਜਿਵੇਂ ਕਿਸਾਨ ਆਪਣਾ ਮੋਰਚਾ, ਕਿਸਾਨਾਂ ਦੀ ਇੱਕ ਸੱਦਾ ਹੈ ਕਿ ਤੁਸੀਂ ਸਵਾਲ ਉਠਾਓ, ਹੈ ਨਾ, ਵਿਰੋਧ ਦਰਜ ਕਰੋ। ਅਜਿਹਾ ਸਵਾਲ ਵੀ ਉੱਠ ਸਕਦੇ ਆ ਵੀ ਸਾਡੀ ਜਿਹੜੀ ਬੜੀ ਪੁਰਾਣੀਆਂ ਮੰਗਾਂ ਨੇ, ਤੁਸੀਂ ਦੱਸਿਆ ਵੀ 3 ਸਾਲਾਂ ਤੋਂ ਵੀ ਸਾਰਾ ਕੁਛ ਨਹੀਂ ਹੋਇਆ, ਤੁਸੀਂ 3 ਸਾਲ ਨੂੰ ਬਕਾਇਦਾ ਜਿਹੜਾ ਇੱਕ ਕਾਗਜ਼ੀ ਜਿਹੜੀ ਹੈ ਕਵਾਇਦ ਕੀਤੀ ਹੈ ਨਾ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਸਾਰੇ ਮਾਮਲੇ ਦੇ ਵਿੱਚ ਤੁਸੀਂ ਇਕੱਲੇ ਤੌਰ 'ਤੇ ਇਹ ਮਿਸ਼ਨ ਲੈ ਕੇ ਚੱਲੇ ਹੋ ਜਾਂ ਤੁਹਾਡੇ ਨਾਲ ਵੀ ਕੋਈ ਹੋਰ ਸੰਗਤਾਂ ਦਾ ਵੱਡਾ ਅਸਰ ਹੈ, ਕੋਈ ਹੋਰ ਸਿੱਖ ਗਰੁੱਪ ਨੇ ਇਹ ਸਾਰੇ ਇਸ਼ੂ ਦੇ ਵਿੱਚ?
ਬਿਲਕੁਲ ਜੀ। ਚਲੋ ਆਸ਼ੀਰਵਾਦ ਉਸ ਗੁਰੂ ਮਹਾਰਾਜ ਦਾ ਹੁੰਦਾ ਜੀ, ਤੁਹਾਡੇ ਵਰਗੇ ਭਰਾਵਾਂ ਦਾ ਹੁੰਦਾ।
ਹੂੰ ਜੀ।
ਆਸ਼ੀਰਵਾਦ ਦੀ ਜਿਹੜੀ ਗੱਲ ਹੈ ਤੇ ਇਹ ਤਾਂ ਚਲੋ ਹਿੰਮਤ ਦਿੱਤੀ, ਥੋੜ੍ਹੀ ਜਿਹੀ ਕਲਾ ਪ੍ਰਮਾਤਮਾ ਨੇ ਦਿੱਤੀ ਵੀ ਇਸ ਕੰਮ ਦੇ ਵਿੱਚ।
ਹੂੰ ਬਗੌਰਾ ਸਾਹਿਬ, ਤੁਸੀਂ ਇਹ ਸਾਰੇ ਰੇਲਵੇ ਸਫ਼ਰ ਦਾ ਬਹੁਤ ਸਾਰਾ ਤਜਰਬਾ ਜਿਹੜਾ ਜੋ ਵੀ ਤੁਹਾਡੇ ਕੋਲ ਸਟੱਡੀ ਹੈ, ਅਧਿਐਨ ਹੈ, ਤੁਸੀਂ ਸਾਰਾ ਸਾਡੇ ਦਰਸ਼ਕਾਂ ਨੂੰ ਦੱਸਿਆ।
ਬਾਕੀ ਨਾਲ ਤੁਰਨ ਨੂੰ
ਖਾਸ ਕਰਕੇ ਸਿੱਖ ਸ਼ਰਧਾਲੂਆਂ ਲਈ ਇੱਕ ਵੱਡੀ ਗੱਲ ਤੁਸੀਂ ਇਹ ਜਿਹੜੇ ਮਾਮਲੇ ਉਠਾ ਰਹੇ ਹੋ।
ਜੀ ਜੀ
ਤੇ ਇੱਕ ਹਵਾਈ ਸਫ਼ਰ ਵੀ ਇੰਨੇ ਦਿਨੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿ ਉਹਦੇ ਵਿੱਚ ਵੀ ਕੋਈ ਦਿੱਕਤਾਂ ਨੇ?
ਹਾਂ,
ਕੀ ਸਹੂਲਤ ਕਿਸ ਪੱਧਰ ਦੀ ਹੈ ਹਵਾਈ ਸਫ਼ਰ ਗੁਰਧਾਮਾਂ ਦੇ ਵੱਲ, ਤਖਤ ਸਾਹਿਬਾਨ ਦੇ ਵੱਲ, ਪੰਜਾਬੋਂ ਜਾਂ ਹਰਿਆਣੇ ਦੇ ਵਿੱਚ?
ਹਵਾਈ ਸਫ਼ਰ ਦਾ ਜਿਹੜੀ ਹੁਣ ਮੰਗ ਆ ਰਹੀ, ਪ੍ਰੋਬਲਮ ਆ ਰਹੀ, ਜਦੋਂ ਅਸੀਂ ਹੁਣ ਪਿੱਛੇ ਜੇ ਸੰਗਤ ਲੈ ਕੇ ਆਏ ਸੀ, ਇੱਥੋਂ ਬੱਸ ਗਈ ਸੀ ਬਾਬਾ ਜੀ ਦੀ, ਉਸ ਦੇ ਬਾਬਾ ਸੰਤ ਬਾਬਾ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਗੁਰਦੁਆਰਾ ਸ੍ਰੀ ਲੰਗਰ ਸਾਹਿਬ
ਜੀ, ਕਿਹੜੇ ਬਾਬਾ ਜੀ ਦੀ ਜੀ? ਜੀ ਹਾਂ, ਤੇ ਹਜ਼ੂਰ ਸਾਹਿਬ ਅਬਚਲ ਨਗਰ। ਜੀ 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 ਜੀ।
ਆਪ ਚੱਲ ਹਜ਼ੂਰ ਸਾਹਿਬ ਨੇ, ਤੇ ਉਸ ਬੱਸ 'ਚ ਅਸੀਂ ਸੰਗਤ ਨੂੰ ਲੈ ਕੇ ਆਏ ਸੀ।
ਹਾਂ ਜੀ।
ਤੇ ਉਹਦੇ ਵਿੱਚ ਕਮੀ ਇਹ ਆ ਰਹੀ ਵੀ ਸੰਗਤ ਕਹਿ ਰਹੀ ਸੀ ਬਈ ਕਮ ਸੇ ਕਮ ਇਹ ਅੰਮ੍ਰਿਤਸਰ ਔਰ ਲੁਧਿਆਣਾ ਤੇ ਚੰਡੀਗੜ੍ਹ ਤੋਂ ਵੀ ਉਡਾਨ ਭਰਨੀ ਚਾਹੀਦੀ ਹੈ, ਨਾ ਕਿ ਇਹ ਹੁਣ ਸਿਰਫ ਇੱਕ ਗਾਜ਼ੀਆਬਾਦ ਤੇ ਜਾਂ ਆਦਮਪੁਰ ਜਲੰਧਰ ਦੇ ਕੋਲ, ਇਹ ਦੋ ਇਹਨਾਂ ਰੱਖੇ ਨੇ।
ਹੂੰ ਜੀ ਜੀ। ਹੂੰ ਹੂੰ ਅੱਛਾ।
ਇਸ ਦੇ ਸੰਬੰਧ 'ਚ ਸੰਗਤਾਂ ਦੀ ਇਹ ਵੀ ਉੱਥੇ ਮੰਗ ਆਈ ਹੈ ਏਅਰਪੋਰਟ ਤੇ ਵੀ ਘੱਟੋ ਘੱਟ ਅੰਮ੍ਰਿਤਸਰ, ਲੁਧਿਆਣਾ ਤੇ ਚੰਡੀਗੜ੍ਹ
ਹੂੰ ਜੀ।
ਇਹਨਾਂ ਦੇ ਵਿੱਚ ਉਡਾਨਾਂ ਭਰੀਆਂ ਜਾਣ ਤੇ ਤਾਂ ਕਿ ਸੰਗਤ ਜਿਹੜੀ ਹੈਗੀ ਹੈ ਉਹ ਦਰਸ਼ਨ ਕਰਨ ਨੂੰ ਰੇਲਵੇ ਸਫ਼ਰ ਨਾਲੋਂ ਸੁਖਾਲੀ ਹੋ ਜਾਏਗੀ।
ਹੂੰ
ਤੇ ਬਾਕੀ ਇਹ ਤੁਸੀਂ ਦੇਖ ਲਓ ਜਿਹੜੇ, ਕਿਉਂਕਿ ਟਿਕਟਾਂ ਜਿਹੜੀਆਂ ਹੈਗੀਆਂ ਨੇ ਆਦਮਪੁਰ ਤੋਂ ਲੈ ਕੇ ਗਾਜ਼ੀਆਬਾਦ ਤੱਕ ਬੁੱਕ ਹੋ ਜਾਂਦੀਆਂ ਨੇ।
ਜੀ।
ਤੇ ਇਹ ਸੀਟਾਂ ਬਹੁਤ ਘੱਟ ਨੇ, ਇਹ ਟਾਈਮ ਟੇਬਲ ਇਹ ਵੀ ਵਧਣਾ ਚਾਹੀਦਾ ਤੇ ਸੰਗਤ ਦੀ ਇਹ ਵੀ ਪੂਰੀ ਮੰਗ ਹੈ। ਤੇ ਜਿਹੜੇ Punjab ਦੇ ਤਿੰਨ ਵੱਡੇ ਜ਼ਿਲ੍ਹੇ ਨੇ, ਜਿਵੇਂ ਕਿ ਅੰਮ੍ਰਿਤਸਰ ਹੋ ਗਿਆ ਜਿੱਥੋਂ ਉਡਾਨ ਭਰੀ ਜਾ ਸਕਦੀ ਹੈ, ਲੁਧਿਆਣੇ ਤੋਂ ਹੋ ਗਿਆ, ਫਿਰ ਚੰਡੀਗੜ੍ਹ ਤੋਂ ਮੋਹਾਲੀ ਹੋ ਗਿਆ।
ਹਾਂ। ਜੀ ਜੀ ਜੀ। ਜੀ। ਜੀ।
ਇਹ ਜਿਹੜੇ ਮਾਲਵਾ ਏਰੀਆ ਹੈਗਾ, ਜਿਵੇਂ ਬਰਨਾਲਾ ਹੋ ਗਿਆ, ਸੰਗਰੂਰ ਹੋ ਗਿਆ, ਪਟਿਆਲਾ ਹੋ ਗਿਆ, ਮੋਹਾਲੀ ਹੋ ਗਿਆ, ਚੰਡੀਗੜ੍ਹ, ਅੰਬਾਲਾ ਵੀ ਨਾਲ ਲੱਗ ਜਾਂਦਾ ਜੀ, ਤੇ ਸਰਹੰਦ ਫਤਿਹਗੜ੍ਹ ਸਾਹਿਬ ਨਾਲ ਲੱਗ ਗਿਆ।
ਜੀ। ਜੀ ਜੀ। ਜੀ। ਹਾਂ। ਹਾਂ ਜੀ।
ਇਹ ਜ਼ਿਲ੍ਹਿਆਂ ਨੂੰ ਇਹ ਮੋਹਾਲੀ ਛੂਟ ਕਰੇਗਾ ਤੇ ਲੁਧਿਆਣਾ ਜ਼ਿਲ੍ਹਾ ਉਹ ਟੋਟਲ ਸਾਰੇ ਆ ਗਏ ਨਾਲ ਸ਼ਹਿਰ ਲੱਗਦੇ ਜਿਹੜੇ।
ਹੂੰ।
ਤੇ ਅੰਮ੍ਰਿਤਸਰ ਤੇ ਆਪਣਾ ਦਰਬਾਰ ਸਾਹਿਬ ਸਿੱਖੀ ਦਾ ਕੇਂਦਰ ਹੈ ਹੀ ਹੈ ਜੀ, ਜਿਹਦੀ ਉਹ ਤਾਂ ਬਹੁਤ ਜ਼ਰੂਰੀ ਸੀਗਾ ਵੀ ਦਰਬਾਰ ਸਾਹਿਬ ਤੋਂ ਅਕਾਲ ਤਖਤ ਤੋਂ ਚੱਲਣੀ ਚਾਹੀਦੀ ਤਖਤ ਨੂੰ
ਹੂੰ। ਹਾਂ ਹਾਂ। ਜੀ ਜੀ ਜੀ। ਹਾਂ ਹਾਂ। ਜੀ ਜੀ।
ਜੀ।
ਤੇ ਇਹ ਸਾਰਾ ਕੁਝ ਤੁਸੀਂ ਹੁਣ ਇੱਕ ਮਿਸ਼ਨ ਵਜੋਂ ਲੈ ਲੈ ਕੇ ਚੱਲ ਰਹੇ ਹੋ, ਤੇ ਤੁਹਾਨੂੰ ਫਾਈਨੈਂਸ਼ੀਅਲੀ ਤੌਰ 'ਤੇ ਕੋਈ ਸਹਿਯੋਗ ਮਿਲਦਾ ਹੋਵੇ? ਕਿਉਂਕਿ ਜਦੋਂ ਵੀ ਬੰਦਾ ਆਪਣੇ ਘਰ ਤੋਂ ਇਲਾਵਾ ਕੋਈ ਕਿਸੇ ਹੋਰ ਕਾਰਜ 'ਚ ਪੈਂਦਾ ਤਾਂ ਕਈ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਕਈ ਲੋੜਾਂ ਵੀ ਸਾਹਮਣੇ ਆਉਂਦੀਆਂ ਨੇ, ਉਹਨਾਂ ਦੀ ਪੂਰਤੀ ਵੀ ਚਾਹੀਦੀ ਹੈ। ਇਹ ਸਾਰਾ ਕੁਝ ਕਿਵੇਂ ਹੋ ਰਿਹਾ ਯਤਨ?
ਦੇਖੋ ਜੀ, ਫਾਈਨੈਂਸ਼ੀਅਲੀ ਤੌਰ ਤੇ ਪਰਮਾਤਮਾ ਦੀ ਕਿਰਪਾ ਨਾਲ ਜੋ ਕੋਈ ਕਮਾਈ ਹੈਗੀ ਹੈ ਉਹਦੇ ਵਿੱਚੋਂ ਦਸਵੰਧ ਪਹਿਲਾਂ ਹੀ ਕੱਢੀਦਾ ਮਹਾਰਾਜ ਦੀ ਕਿਰਪਾ ਨਾਲ, ਵੀ ਆਹ ਦਸਵੰਧ ਹੈ, ਬਾਕੀ ਗੁਰੂ ਦੇ ਲੇਖੇ ਲਾਉਣਾ ਬਸ।
ਹੂੰ। ਜੀ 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 ਜੀ। ਬਿਲਕੁਲ। ਹੂੰ।
ਮੇਰੀ ਤਾਂ ਇਹ ਮਿਸ਼ਨ ਹੈ।
ਹੂੰ ਹੂੰ ਹੂੰ।
ਮੈਂ ਕਦੀ ਕਿਸੇ ਤੋਂ ਮੰਗ ਨਹੀਂ ਰੱਖੀ ਵੀ ਮੇਰੇ ਨਾਲ ਚੱਲੋ ਜਾਂ ਮੈਨੂੰ ਗੱਡੀ ਦਿਓ ਜਾਂ ਫਲਾਣ ਦਿਓ।
ਹੂੰ। ਹੂੰ।
ਮੈਂ ਤੇ ਗੁਰੂ ਮਹਾਰਾਜ ਦੇ ਲੈ ਕੇ ਦਸਵੰਧ ਕੱਢ ਕੇ ਉਸ ਪਰਮਾਤਮਾ ਨੂੰ ਯਾਦ ਕਰਕੇ ਆ ਸੰਤ ਮਹਾਂਪੁਰਸ਼ ਜਿਨ੍ਹਾਂ ਦਾ ਆਸ਼ੀਰਵਾਦ ਹੈ, ਇਹ ਆਸ਼ੀਰਵਾਦ ਨਾਲ ਸ਼ਕਤੀ ਪਰਮਾਤਮਾ ਦੇ ਰਿਹਾ ਤੇ ਅੱਗੇ ਅੱਗੇ ਚੱਲੀ ਜਾ ਰਹੇ ਹਾਂ।
ਹੂੰ। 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 ਜੀ ਜੀ ਜੀ। ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਸਿੱਖ ਚਿੰਤਕ, ਜਿਹੜੇ ਇੰਨੀ ਦਿਨੀ ਆਮ ਤੌਰ 'ਤੇ ਨਤਮਸਤਕ ਹੋ ਰਹੇ ਨੇ ਸ੍ਰੀ ਹਜੂਰ ਸਾਹਿਬ, ਸ੍ਰੀ ਪਟਨਾ ਸਾਹਿਬ, ਸਾਡੇ ਨਾਲ ਜੁੜੇ ਸੀਗੇ। ਜਿਹੜੀ ਖਾਸ ਉਹਨਾਂ ਨੇ ਗੱਲਬਾਤ ਕੀਤੀ ਰੇਲਵੇ ਸਫ਼ਰ ਉੱਤੇ, ਜਿਹੜੇ ਤਖਤ ਸਾਹਿਬਾਨ ਨੂੰ ਜਿਹੜੀਆਂ ਪੰਜਾਬੋਂ ਆਉਂਦੀਆਂ ਜਾਂ ਜਾਂਦੀਆਂ ਗੱਡੀਆਂ, ਟ੍ਰੇਨਾਂ, ਉਹਨਾਂ ਦੇ ਵਿੱਚ ਯਾਤਰੂਆਂ ਨੂੰ ਕਿਸ ਕਿਸ ਪੱਧਰ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਹੜੀਆਂ ਕਠਿਨਾਈਆਂ ਨੇ ਤੇ ਉਹਨਾਂ ਦਾ ਹੱਲ ਕੀ ਹੈ, ਤੇ ਇਸ ਹੱਲ ਲਈ ਕਿਸ ਚਾਰਾਜੋਈ ਦੇ ਵਿੱਚ ਲੱਗੇ ਨੇ ਸਰਦਾਰ ਸੁਖਜੀਤ ਸਿੰਘ ਬਗੌਰਾ। ਸੋ ਬਗੌਰਾ ਸਾਹਿਬ, ਤੁਸੀਂ ਇਹ ਸਾਰੇ ਇਸ਼ੂ ਨੂੰ ਲੈ ਕੇ ਮੁੱਦਿਆਂ ਨੂੰ ਸਾਡੇ ਚੈਨਲ e-Mission Punjabi ਉੱਤੇ ਤੁਸੀਂ ਵੱਡੇ ਪੱਧਰ ਤੇ ਉਭਾਰਿਆ, ਆਪਣਾ ਵਕਤ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ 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 ਧੰਨਵਾਦ ਜੀ, ਧੰਨਵਾਦ ਤੁਹਾਡਾ, ਧੰਨਵਾਦ ਜੀ।
e-Mission Punjabi.